ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਂਗੇ ਦੇ ਕਬੱਡੀ ਕੱਪ ਦੇ Final Match ਦਾ Final Result, Khadur Sahib ਦੇ ਕਬੱਡੀ ਕੱਪ ਦੇ Final Match ਦਾ Final Result ਤੇ ਨਾਲ ਹੀ ਦੋਸਤੋ 911 ਵਾਲੇ ਕਬੱਡੀ ਕੱਪ ਯਾਨੀ ਕਿ ਸੁਧਾਰ ਦੇ ਕਬੱਡੀ ਕੱਪ ਦੇ Final Match ਦਾ Final Result. ਜੇ ਤੁਸੀਂ ਆਪਣੇ YouTube channel ਤੇ ਪਹਿਲੀ ਵਾਰ ਆਏ ਤਾਂ ਨੀਚੇ ਆ ਰਹੇ ਰੈੱਡ ਕਲਰ ਦੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਤੁਸੀਂ ਆਪਣਾ YouTube channel subscribe ਕਰ ਸਕਦੇ ਹੋ। ਹਾਂਜੀ ਦੋਸਤੋ, ਹੁਣ ਗੱਲ ਕਰਾਂਗੇ ਆਪਾਂ ਸੁਧਾਰ ਜ਼ਿਲ੍ਹਾ ਲੁਧਿਆਣੇ ਵਿੱਚ ਕਰਵਾਏ ਗਏ ਵੱਡੇ ਕਬੱਡੀ ਕੱਪ ਦੇ Final Match ਦਾ Final Result. Final ਮੁਕਾਬਲਾ ਦਿੜਬੇ ਤੇ ਟੂਸਿਆਂ ਦੀ ਟੀਮ ਦੇ ਵਿਚਕਾਰ ਹੋਇਆ, ਜਿਹਦੇ ਵਿੱਚੋਂ ਦਿੜਬੇ ਦੀ ਟੀਮ ਰਹੀ ਪਹਿਲੇ ਨੰਬਰ ਤੇ, ਜਿਹਨੂੰ 1 ਲੱਖ ਰੁਪਏ ਨਾਲ ਸਨਮਾਨਿਤ ਕੀਤਾ ਗਿਆ, ਤੇ ਦੂਜੇ ਨੰਬਰ ਤੇ ਰਹੀ ਹੈਗੀ ਟੂਸਿਆਂ ਦੀ ਟੀਮ, ਜਿਹਨੂੰ 75,000 ਰੁਪਏ ਨਾਲ ਸਨਮਾਨਿਤ ਕੀਤਾ ਗਿਆ। ਬੈਸਟ ਰੇਡਰ ਰਿਹਾ ਗਾ ਰਵੀ ਕਲਾਰਾਮ ਤੇ ਜਿਸ ਨੂੰ 911 ਟਰੈਕਟਰ ਦੇ ਨਾਲ ਸਨਮਾਨਿਤ ਕੀਤਾ ਗਿਆ, ਤੇ ਬੈਸਟ ਸਟਾਪਰ ਰਿਹਾ ਗਾ ਮੋਹਿਤ, ਜਿਸ ਨੂੰ 911 ਟਰੈਕਟਰ ਦੇ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੈਸਟਾਂ ਦੇ ਲਈ 911 ਟਰੈਕਟਰ ਸਨ। ਤੇ ਨਾਲ ਹੀ ਦਿੜਬੇ ਦੀ ਟੀਮ ਵਿੱਚ ਮੋਹਿਤ, ਰਵੀ, ਰਾਜੀ ਭੁੱਲਣ, ਮਨ ਸਿੰਘ, ਸੱਤੀ, ਜੱਸਾ ਦਿੜਬਾ ਵਰਗੇ ਪਲੇਅਰ ਖੇਡ ਰਹੇ ਸਨ। ਤੇ ਨਾਲ ਹੀ ਦੋਸਤੋ ਟੂਸਾਂ ਦੀ ਟੀਮ ਵਿੱਚ ਰੇਸ਼ਮ ਸਲੀਨਾ, ਜੱਟ ਲਾਟੋ, ਚਮਕੌਰ ਫੀਡਲ ਤੇ ਰਵੀ ਵਰਗੇ ਪਲੇਅਰ ਖੇਡ ਰਹੇ ਸਨ। ਤੇ ਨਾਲ ਹੀ ਦੋਸਤੋ ਹੁਣ ਗੱਲ ਕਰਾਂਗੇ ਆਪਾਂ ਕਾਂਗੇ ਦੇ ਕਬੱਡੀ ਕੱਪ ਤੋਂ ਮੋਟਰਸਾਈਕਲ ਕੌਣ ਜਿੱਤ ਗਿਆ। ਇਹ ਕਬੱਡੀ ਕੱਪ ਪਿੰਡ ਕਾਂਗਾ ਖੁਰਦ ਜ਼ਿਲ੍ਹਾ ਫਾਜ਼ਿਲਕਾ ਵਿੱਚ ਕਰਵਾਇਆ ਗਿਆ, ਜਿੱਥੇ ਕਬੱਡੀ ਓਪਨ ਦਾ Final Result, ਜਿਹਦੇ ਵਿੱਚੋਂ ਪਹਿਲੇ ਨੰਬਰ ਤੇ ਰਹੀ ਹੈਗੀ ਜੋਗੇਵਾਲ ਦੀ ਟੀਮ, ਜਿਹਨੂੰ 61,000 ਰੁਪਏ ਦੇ ਨਾਲ ਸਨਮਾਨਿਤ ਕੀਤਾ ਗਿਆ। ਦੂਜੇ ਨੰਬਰ ਤੇ ਰਹੀ ਹੈਗੀ ਧਲੇਰ ਕਲਾਂ ਦੀ, ਜਿਹਨੂੰ 41,000 ਰੁਪਏ ਦੇ ਨਾਲ ਸਨਮਾਨਿਤ ਕੀਤਾ ਗਿਆ। ਬੈਸਟ ਰੇਡਰ ਸਾਜੀ ਸ਼ਕਰਪੁਰ ਤੇ ਬੈਸਟ ਸਟਾਪਰ ਰਿਹਾ ਹੈਗਾ ਜੱਗੂ ਹਾਕਮ ਵਾਲਾ। ਬੈਸਟਾਂ ਦੇ ਲਈ ਨਵੇਂ ਮੋਟਰਸਾਈਕਲ ਸਨ। ਜੋਗੇਵਾਲਾ ਦੀ ਟੀਮ ਦੇ ਵਿੱਚ ਜੱਗੂ ਹਾਕਮ ਵਾਲਾ, ਸਾਜੀ ਸ਼ਕਰਪੁਰ, ਸੋਨੀ ਭਾਦੜਾ, ਗਗਨ ਨੈਲਾ, ਸੋਨੂ ਕੀਪਾ ਵਰਗੇ ਪਲੇਅਰ ਖੇਡ ਰਹੇ ਸਨ। ਧਲੇਰ ਕਲਾਂ ਦੀ ਟੀਮ ਦੇ ਵਿੱਚ ਗਿੰਦੀ ਉਗੋਕੇ, ਹਰਜੋਤ ਭੰਡਾਲ, ਲਵਦੀ ਮਹਿਮਦਵਾਲ ਤੇ ਗੁਰੀ ਧਲੇਰ ਵਰਗੇ ਪਲੇਅਰ ਖੇਡ ਰਹੇ ਸਨ। ਨਾਲ ਹੀ ਦੋਸਤੋ ਹੁਣ ਗੱਲ ਕਰਾਂਗੇ ਆਪਾਂ ਖਡੂਰ ਸਾਹਿਬ ਦੇ ਕਬੱਡੀ ਕੱਪ ਦੀ, ਜਿੱਥੇ ਬੈਸਟਾਂ ਦੇ ਲਈ 51 51,000 ਰੁਪਏ ਸਨ। ਖਡੂਰ ਸਾਹਿਬ ਫਾਈਨਲ ਮੁਕਾਬਲਾ ਐਸਜੀਪੀਸੀ ਤੇ ਖਡੂਰ ਸਾਹਿਬ ਕਬੱਡੀ ਕਲੱਬ ਦੇ ਵਿਚਕਾਰ ਹੋਇਆ, ਜਿਹਦੇ ਵਿੱਚੋਂ ਸੰਤ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਪਹਿਲੇ ਨੰਬਰ ਤੇ ਰਹੀ ਹੈਗੀ ਤੇ ਦੂਜੇ ਨੰਬਰ ਤੇ ਰਹੇਗੀ SGPC kabaddi club Amritsar. Best raider ਰਿਹਾ ਹੈਗਾ ਪੂਰੀ ਬੂਰੇ ਨੰਗਲ ਵਾਲਾ, ਬੈਸਟ ਜਾਫੀ ਰਿਹਾ ਹੈਗਾ ਕੁਲਵੀਰ ਜਟਾਣਾ। ਬੈਸਟਾਂ ਦੇ ਲਈ 51 51,000 ਰੁਪਏ ਕੈਸ਼ ਸਨ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।